ਹਾਂਜੀ, ਇੱਕੋ ਹੀ ਦੱਸ ਰਹੇ।
ਅੱਛਾ ਜੀ, ਹੋਰ ਕੀ ਕਹਿੰਦੇ ਵਸਨੀਕ, ਕੀ ਕਹਿੰਦੇ ਜੀ?
ਬਸ ਹੁਣ ਲੈ ਕੇ ਚੱਲੇ ਥਾਣੇ, ਉੱਥੇ ਦੱਸਣਗੇ ਆਪਣੀ ਕੰਪਲੇਂਟ ਵਗੈਰਾ।
ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਚੋਰ ਫੜਿਆ ਹੈ, ਜਿਹੜਾ ਹਰੇਕ ਟੈਂਟ ਵਾਲੇ ਦੀ ਦੁਕਾਨ ਤੇ ਜਾਂਦਾ ਸੀ ਅਤੇ ਟੈਂਟ ਵਾਲੇ ਨੂੰ ਕਹਿੰਦਾ ਸੀ ਕਿ ਮੈਂ ਜਿਹੜਾ ਲੰਗਰ ਲਾਉਣਾ ਏ, ਤੇ ਉਹਨਾਂ ਤੋਂ ਜਿਹੜੇ ਪਤੀਲੇ ਹੁੰਦੇ ਸੀ, ਉਹਨਾਂ ਦਾ ਸਮਾਨ ਜਿਹੜਾ ਲੈ ਕੇ ਜਾਂਦਾ ਸੀ, ਉਸ ਤੋਂ ਬਾਅਦ ਜਿਹੜਾ ਉਹ ਕਬਾੜੀਆਂ ਨੂੰ ਵੇਚ ਦਿੰਦਾ ਸੀ। ਐਦਾਂ ਦੀ ਇੱਕ ਮਸਲਾ ਜਿਹੜਾ ਨਿਊ ਚੰਡੀਗੜ੍ਹ ਭੜੌਂਜਿਆ ਪਿੰਡ ਦੇ ਵਿੱਚ ਜਿਹੜਾ ਵੇਖਣ ਨੂੰ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਚੋਰ ਫੜਿਆ ਹੈ, ਜਿਹੜਾ ਹਰੇਕ ਟੈਂਟ ਵਾਲੇ ਦੀ ਦੁਕਾਨ ਤੇ ਜਾਂਦਾ ਸੀ ਅਤੇ ਟੈਂਟ ਵਾਲੇ ਨੂੰ ਕਹਿੰਦਾ ਸੀ ਕਿ ਮੈਂ ਜਿਹੜਾ ਲੰਗਰ ਲਾਉਣਾ ਏ, ਤੇ ਉਹਨਾਂ ਤੋਂ ਜਿਹੜੇ ਪਤੀਲੇ ਹੁੰਦੇ ਸੀ, ਉਹਨਾਂ ਦਾ ਸਮਾਨ ਜਿਹੜਾ ਲੈ ਕੇ ਜਾਂਦਾ ਸੀ, ਉਸ ਤੋਂ ਬਾਅਦ ਜਿਹੜਾ ਉਹ ਕਬਾੜੀਆਂ ਨੂੰ ਵੇਚ ਦਿੰਦਾ ਸੀ। ਐਦਾਂ ਦੀ ਜਿਹੜੀ ਗੱਲਬਾਤ ਸੁਣਨ ਨੂੰ ਸਾਹਮਣੇ ਆਈ ਹੈ। ਸੋ ਅੱਜ ਜਿਹੜਾ ਇਹਨਾਂ ਟੈਂਟ ਵਾਲਿਆਂ ਦੇ ਵੱਲੋਂ ਜਿਹੜਾ ਉਹ ਬੰਦਾ ਜਿਹੜਾ ਚੋਰੀ ਕਰਦਾ ਸੀ, ਉਹ ਕਾਬੂ ਕੀਤਾ ਗਿਆ ਏ। ਕਿਤੇ ਭੜੌਂਜਿਆ ਪਿੰਡ ਦੇ ਵਿੱਚ ਖੜੇ ਆ, ਜਿੱਥੇ ਕਿ ਅੱਜ ਟੈਂਟ ਵਾਲਿਆਂ ਦੇ ਜਿਹੜੇ ਚੋਰੀ ਕਰਦਾ ਸੀ ਬੰਦਾ, ਉਹ ਟੈਂਟ ਵਾਲੇ ਨੇ ਫੜਿਆ ਏ। ਸੋ ਨਾਲ ਦੀ ਨਾਲ ਗੱਲਬਾਤ ਕਰਦੇ ਆ। ਭਾਜੀ, ਤੁਹਾਡਾ ਵੀ ਸਮਾਨ ਚੋਰੀ ਹੋਇਆ, ਪਹਿਲਾਂ ਗੱਲਬਾਤ ਦੱਸੋ ਕਿ ਕਿਸ ਤਰ੍ਹਾਂ ਬੰਦਾ ਤੁਹਾਡੇ ਕੋਲ ਆਇਆ ਏ ਤੇ ਕੀ ਮੰਗਿਆ ਉਹਨੇ, ਉਹ ਸਾਰੀ ਗੱਲਬਾਤ ਦੱਸੋ ਪਹਿਲਾਂ।
ਭਾਜੀ, ਮੈਂ ਧਨਾਸ ਤੋਂ ਹਾਂ ਜੀ। ਮੇਰੇ ਕੋਲ ਆਇਆ ਇਹ, ਕਹਿੰਦਾ ਜੀ ਮੈਂ ਲੰਗਰ ਲਾਣਾ ਹੈ। ਮੈਂ ਕਿਹਾ ਠੀਕ ਹੈ, ਕੋਈ ਗੱਲ ਨਹੀਂ। ਕਹਿੰਦਾ ਪਤੀਲੇ ਲੈਣੇ ਆ, 2000 ਬੰਦੇ ਦਾ ਲੰਗਰ ਲਾਣਾ, ਵੱਡੇ ਵੱਡੇ ਪਤੀਲੇ ਦੇ ਦਿਓ। ਮੈਂ ਵੀਡੀਓ ਕਾਲ ਕਰੀ, ਆਪਣੇ ਗੋਦਾਮ 'ਚ ਦਿਖਾ ਤੇ, ਮੈਂ ਕਿਹਾ ਦੇਖ ਲੈ। ਕਹਿੰਦਾ ਨਹੀਂ ਭਾਜੀ, ਇੱਦਾਂ ਨਹੀਂ ਪਤਾ ਲੱਗਣਾ, ਗੋਦਾਮ 'ਚ ਜਾ ਕੇ ਦੇਖਦਾ। ਮੈਂ ਡਰਾਈਵਰ ਨਾਲ ਵੀਡੀਓ ਕਾਲ ਤੇ ਗੱਲ ਕਰਾਈ, ਇਹ ਮੇਰੇ ਗੋਦਾਮ ਪਹੁੰਚ ਗਿਆ, ਉਹਦਾ ਨੰਬਰ ਲੈ ਲਿਆ ਇਹਨੇ। ਮੈਂ ਕਿਹਾ ਚਲ ਉੱਥੇ ਜਾ ਕੇ ਗੱਲ ਕਰਾਊਗਾ। ਉੱਥੇ ਜਾ ਕੇ ਉਹਨੂੰ ਕਹਿੰਦਾ ਮੇਰੀ ਬਾਊ ਨਾਲ ਗੱਲ ਹੋ ਗਈ ਹੈ, ਪਤੀਲੇ ਕੱਢੋ, ਮੈਂ ਰੇਹੜੀ ਲੈ ਕੇ ਆਣਾ, ਲੋਡ ਕਰਾਣਾ ਤੇ ਲੈ ਜਾਣਾ। ਵੀ ਉੱਥੇ ਜਾ ਕੇ ਮੈਂ ਦੁਬਾਰਾ ਟੈਂਟ ਆ ਕੇ ਫਿਰ ਲੈ ਜਾਣਾ। ਇਹ ਲੋਡ ਕਰਾ ਕੇ ਨਾਲ ਹੀ ਲੈ ਗਿਆ ਜੀ।
ਕਿੰਨੇ ਪਤੀਲੇ ਤੇ?
ਮੇਰੇ ਪੰਜ ਪਤੀਲੇ ਸੀ ਜੀ, ਵੱਡੇ ਵੱਡੇ।
ਠੀਕ ਹੈ।
ਹਾਂਜੀ।
ਅੱਛਾ, ਕਿੰਨਾ ਟਾਈਮ ਹੋ ਗਿਆ?
ਮੇਰਾ 23 ਤਰੀਕ ਨੂੰ ਚੱਕਿਆ ਸੀ ਜੀ ਇਹਨੇ।
ਇਸੀ 23 ਨੂੰ?
ਹਾਂਜੀ।
ਅੱਛਾ, ਕਿੱਥੋਂ ਚੱਕੇ ਸੀ?
ਧਨਾਸ ਤੋਂ।
ਧਨਾਸ ਤੋਂ। ਤੇ ਪੁਲਿਸ ਕੰਪਲੇਂਟ ਵਗੈਰਾ ਕਰਾਈ ਸੀ?
ਪੁਲਿਸ ਕੰਪਲੇਂਟ ਨਹੀਂ ਕਰਾਈ ਸੀ, ਸਾਨੂੰ ਇਹ ਸੀ ਵੀ ਸ਼ਾਇਦ ਲੰਗਰ ਲਾਇਆ ਵੀ ਮਿਲ ਜੂਗੇ।
ਜ਼ਿਆਦਾ ਟਾਈਮ ਨਹੀਂ ਹੋਇਆ।
ਜ਼ਿਆਦਾ ਟਾਈਮ ਨਹੀਂ ਹੋਇਆ ਵੀ ਬੰਦਾ ਇੱਥੇ ਹੀ ਹੈ, ਦੇ ਜੂਗਾ। ਅਸੀਂ ਇਸ ਕਰਕੇ
ਅੱਜ ਕਿਸ ਤਰ੍ਹਾਂ ਪਤਾ ਲੱਗਿਆ ਤੁਹਾਨੂੰ?
ਅਸੀਂ ਆਪਸ 'ਚ ਆਪਣੇ ਟੈਂਟ ਵਾਲੇ ਦੇ ਗਰੁੱਪ 'ਚ ਪਾਇਆ ਹੋਇਆ ਸੀ ਵੀ ਇੱਦਾਂ ਇੱਦਾਂ ਕਰਕੇ ਕੋਈ ਬੰਦਾ ਆਂਦਾ, ਪਤੀਲੇ ਚੱਕ ਕੇ ਲੈ ਕੇ ਜਾਂਦਾ ਹੈ। ਫਿਰ ਮੇਰਾ ਨਾਲ ਦੇ ਟੈਂਟ ਵਾਲੇ ਹੈਗੇ ਆ ਭਾਈ ਸਾਹਿਬ ਜਸ਼ਨ ਜੀ, ਇਹਨਾਂ ਤੋਂ ਥਰੂ ਪਤਾ ਲੱਗਿਆ ਆਪਾਂ ਨੂੰ ਵੀ ਇੱਦਾਂ ਇੱਦਾਂ ਇਹ ਬੰਦਾ ਕਬਾੜੀਆਂ ਕੋਲ ਪਤੀਲੇ ਵੇਚੇ ਆ, ਜੇ ਤੁਹਾਡੇ ਹੈਗੇ ਤਾਂ ਆ ਕੇ ਪਛਾਣ ਕੇ ਲੈ ਜਾਓ। ਫਿਰ ਅਸੀਂ ਆਏ ਸੀ ਤਾਂ ਫਿਰ ਕਬਾੜੀਆਂ ਤੋਂ ਅਸੀਂ ਪਛਾਣ ਲਏ ਪਤੀਲੇ। ਉਹ ਕਹਿੰਦਾ ਵੀ ਮੈਨੂੰ ਵੀ ਨਹੀਂ ਪਤਾ ਤਾਂ, ਪਰ ਅੱਜ ਉਹਨੇ ਫਿਰ ਇਹਨੂੰ ਫੜਵਾਇਆ।
ਉਹ ਬੰਦੇ ਨੇ?
ਹਾਂ, ਉਹ ਬੰਦੇ ਨੇ, ਉਹਨੇ ਵੀ ਇਹਨੂੰ ਲਾਲਚ ਦਿੱਤਾ ਨਾ ਫੋਨ ਤੇ ਵੀ ਆ ਵੀ ਮੈਂ ਵੱਧ ਰੇਟ ਤੇ ਲੈ ਲੂੰਗਾ, ਹੋਰ ਪਤੀਲੇ ਲੈ ਆ। ਇਹ ਤਾਂ ਬੰਦਾ ਫੜਿਆ ਗਿਆ। ਪਤੀਲੇ ਹੋਰ ਚੱਕੇ ਇਹਨੇ ਔਰ ਦੱਸਦਾ ਨਹੀਂ ਪਿਆ ਇਹਨੇ ਕਿੱਥੋਂ ਚੱਕੇ ਆ।
ਕੀ ਨਾਮ ਹੈ ਤੁਹਾਡਾ?
ਮੇਰਾ ਦਵਿੰਦਰ ਸਿੰਘ।
ਅੱਛਾ, ਧਨਾਸ ਰਹਿੰਦੇ?
ਹਾਂਜੀ, ਧਨਾਸ ਰਹਿੰਦਾ ਜੀ।
ਅੱਛਾ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਰਜੇਸ਼ ਕੁਮਾਰ ਹੈ ਜੀ, ਜਸ਼ਨ ਟੈਂਟ ਹੈ ਮੁੱਲਾਂਪੁਰ ਤੇ ਜੀ।
ਤੁਹਾਡੇ ਗੱਲ ਕਿਆ ਹੋਇਆ, ਉਹ ਸਾਰਾ ਦੱਸੋ।
ਸਾਡੇ ਆਹ 23 ਤਰੀਕ ਦੀ ਗੱਲ ਹੈ ਜੀ ਆਹ। ਇਹ ਸਵੇਰੇ ਆਇਆ ਜੀ ਸਾਜਰੇ, ਕਹਿੰਦਾ ਵੀ ਪਤੀਲੇ ਚਾਹੀਦੇ ਸਾਨੂੰ।
ਵੀ ਬੈਰੀਅਲ ਮੁੱਲਾਂਪੁਰ ਬੈਰੀਅਲ ਤੇ ਲੰਗਰ ਲਾਣਾ ਹੈ, ਵੀ ਸਾਨੂੰ ਪਤੀਲੇ ਚਾਹੀਦੇ ਆ, ਵੀ ਪਤੀਲੇ ਦੇ ਦਿਓ। ਦੁਕਾਨ ਤੇ ਆਇਆ, ਅਸੀਂ ਇਹਨੂੰ ਪਤੀਲੇ ਦੇਤੇ। ਅਸੀਂ ਇਹਦੇ ਪੈਸਾ ਨਹੀਂ ਲਿਆ ਕੋਈ ਵੀ, ਕੁਛ ਇੱਕ ਰੁਪਈਆ ਨਹੀਂ ਲਿਆ ਹੈ, ਵੀ ਚੱਲ ਲੰਗਰ ਦਾ ਕੰਮ ਹੈ, ਵੀ ਆ ਜਾਣੇ ਪਤੀਲੇ।
ਨਹੀਂ ਲੈਂਦੇ ਲੰਗਰ ਦੇ ਵਿੱਚ।
ਠੀਕ ਹੈ ਜੀ। ਅਸੀਂ ਦੁਪਹਿਰੇ ਨੂੰ ਜਾ ਕੇ ਦੇਖਿਆ, ਉੱਥੇ ਕੋਈ ਲੰਗਰ ਨਹੀਂ ਦਾ, ਕੋਈ ਕੁਛ ਨਹੀਂ ਤਾਂ ਹੈ। ਅਸੀਂ ਦੇਖਦੇ ਰਹੇ ਇੱਧਰ ਉੱਧਰ। ਮੈਂ ਕੰਪਲੇਂਟ ਵੀ ਕਰਾਈ ਮੁੱਲਾਂਪੁਰ ਥਾਣੇ 'ਚ, ਮੁੱਲਾਂਪੁਰ ਥਾਣੇ ਤੇ ਕੰਪਲੇਂਟ ਵੀ ਕਰਾਈ ਹੈ ਵੀ ਪਤੀਲੇ ਨਹੀਂ ਮਿਲੇ ਸਾਨੂੰ। ਉਰੇ ਹੁਣ ਦੱਸਿਆ ਕਿਸੇ ਨੇ, ਮੱਖਣ ਭਾਜੀ ਨੇ, ਟੈਂਟ ਵਾਲਿਆਂ ਨੇ ਦੱਸਿਆ, ਸਰਪੰਚ ਬਣੇ ਹੋਏ ਜਿਹੜੇ, ਉਹਨਾਂ ਨੇ ਦੱਸਿਆ, ਅਸੀਂ ਪਤੀਲੇ ਪਛਾਣ ਲਏ ਤੇ ਆਪਣੇ। ਠੀਕ ਹੈ। ਫਿਰ ਜਿਹੜਾ ਕਬਾੜੀ ਵਾਲਾ ਹੈ, ਉਹਨੇ ਸਾਨੂੰ ਬੰਦਾ ਫੜਾਇਆ ਜੀ, ਆਹ ਸਾਡਾ ਸਮਾਨ ਮਿਲ ਗਿਆ, ਉਹ ਬੰਦਾ ਫੜਾਇਆ, ਹੋਰ ਚੋਰੀ ਕਰ ਰਿਹਾ ਜੀ ਆਹ।
ਅੱਛਾ, ਤੁਹਾਨੂੰ ਕਿਸ ਤਰ੍ਹਾਂ, ਜਿਸ ਤਰ੍ਹਾਂ ਹੁਣ ਅੱਜ ਇਹ ਪਕੜ ਹੋ ਗਿਆ ਏ, ਤੁਹਾਨੂੰ ਕੋਈ ਤੁਸੀਂ ਗਰੁੱਪ ਵਗੈਰਾ ਬਣਾਇਆ ਬਾਈ, ਕਿਸ ਤਰ੍ਹਾਂ ਕਿਆ ਗੱਲਬਾਤ ਹੋਈ?
ਨਹੀਂ, ਗਰੁੱਪ 'ਚ ਵੀ ਅਸੀਂ ਪਾਇਆ ਵਾ ਤਾਂ ਜਿਹੜਾ ਕਬਾੜੀਆ ਬੈਠੇ ਆ ਜੀ, ਜਿਹਨੇ ਸਮਾਨ ਦੇ ਕੇ ਤਾਂ ਉਹਨੇ ਸਾਨੂੰ ਫੜਾਇਆ ਜੀ ਆ ਬੰਦਾ।
ਜਿਹੜਾ ਇੱਥੇ ਭੜੌਂਜੀਆ ਪਿੰਡ?
ਭੜੌਂਜੀਆਂ ਪਿੰਡ ਦੇ ਵਿੱਚ ਕਬਾੜੀਆ ਬੈਠਿਆ ਜੀ, ਉਹਨੇ ਸਾਨੂੰ ਸੂਹ ਦਈ ਹੈ ਇਸ ਕੀ ਵੀ ਬੰਦਾ ਮੈਂ ਬੁਲਾਉਂਦਾ, ਤੁਹਾਡਾ ਰੁਜ਼ਗਾਰ ਰੋਲ ਰਿਹਾ ਏ, ਵੀ ਟੈਂਟ ਦਾ ਸਮਾਨ ਰੋਲ ਰਿਹਾ, ਪਤੀਲੇ ਲੈ ਕੇ ਜਾਂਦਾ ਵੀ ਆਂਦਾ ਵੀ ਨਹੀਂ, ਇਹ ਗਾਹਾਂ ਤੇ ਗਾਹਾਂ ਵੇਚਦਾ ਜੀ। ਇੱਕ ਉਹ ਨਹੀਂ ਕੰਮ।
ਜਿਹੜੇ ਤੁਹਾਡੇ ਟੈਂਟ ਵਾਲੇ ਜਿਨ੍ਹਾਂ ਦੇ ਨਾਲ ਚੋਰੀ ਠੱਗੀ ਹੋਈ ਹੈ, ਉਹ ਕਿੰਨੇ ਬੰਦੇ ਆ ਟੈਂਟ ਵਾਲੇ?
ਸਾਡੇ 6 ਬੰਦੇ ਆ ਜੀ, ਇਹ ਬੰਦੇ ਆ ਜੀ, 6 ਬੰਦੇ।
ਉਹ ਬਾਈ, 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 ਵੀਡੀਓ ਬੰਦ।
6 ਬੰਦੇ ਆ ਜੀ ਟੈਂਟ ਵਾਲੇ, ਖੁੱਡੇ, ਲਾਹੌਰ, ਧਨਾਸ, ਠੀਕ ਹੈ ਜੀ। ਹੋਰ ਕਈ ਪਿੰਡਾਂ ਵਾਲੇ ਬੰਦੇ ਦੇਖ ਰਹੇ ਵੀ ਇਹਨੇ ਚੋਰੀ ਓ ਕਰਨੀ ਹੈ ਜੀ ਸਮਾਨ। ਪਤੀਲੇ ਹੀ ਚੋਰੀ ਹੈ ਜੀ ਬਸ। ਆਹ ਭਾਂਡੇ ਇਹਨੇ ਨਿੱਗਰ ਭਾਂਡੇ ਲੱਦਣੇ ਜੀ।
ਵੱਡੇ ਵੱਡੇ।
ਵੱਡੇ ਵੱਡੇ ਪਤੀਲੇ।
ਅੱਛਾ, ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ ਜੀ?
ਮੇਰਾ 35-40 ਹਜ਼ਾਰ ਦਾ ਨੁਕਸਾਨ ਹੈ ਜੀ, ਜਿਹੜੇ ਬੜੇ ਪਤੀਲੇ ਲੈ ਗਏ।
ਮੇਰਾ ਵੀ ਇੰਨੇ ਕੁ 50 ਕੁ ਦੇ ਕਰੀਬ ਹੈ ਜੀ, ਵੱਡੇ ਵੱਡੇ ਪਤੀਲੇ ਲੈ ਕੇ ਗਿਆ ਹੈ ਜੀ ਇਹ।
ਅੱਛਾ, ਹੋਰ ਕਿਹੜੇ ਟੈਂਟ ਵਾਲੇ ਜਿਹੜੇ ਤੁਸੀਂ ਕਹਿੰਦੇ ਇੱਥੇ ਵੀ, ਹੋਰ ਕਿਹੜੇ ਟੈਂਟ ਵਾਲੇ, ਤੁਹਾਡਾ ਵੀ ਸਮਾਨ ਚੱਕ ਹੋਇਆ ਜੀ?
ਪਿਛਲੇ ਸਾਲ ਚੱਕਿਆ, ਪਿਛਲੇ ਸਾਲ ਲੈ ਨਾ, ਬੰਦਾ ਯਾਰ।
ਇਸੀ ਨੇ ਚੱਕਿਆ? ਆਹੀ ਬੰਦਾ ਤਾਂ?
ਇਹੀ ਹੈ ਜੀ, ਇਹੀ ਟੈਂਟ ਵਾਲਾ ਬਿਰਕ ਹੈ ਜੀ ਸਾਡਾ, ਇਹਨਾਂ ਦਾ ਸਮਾਨ ਵੀ ਗਿਆ ਬਾਈ।
ਕਿਆ ਚੱਕ ਹੋਇਆ ਤਾ?
ਪਤੀਲੇ ਯਾਰ, ਟਾਪੇ।
ਕਿੰਨੇ?
ਅੱਠ ਅੱਠ।
ਅੱਛਾ, ਮੇਨ ਟਾਪੇ ਹੀ ਲੈ ਕੇ ਜਾਂਦਾ ਆਹ।
ਟਾਪੇ, ਪਤੀਲੇ।
ਪਤੀਲੇ ਨੇ ਗੋਲਡਨ।
ਕਹਿੰਦਾ ਲੰਗਰ ਲਾਣਾ, ਕਹਿੰਦਾ ਮੈਂ ਉੱਥੇ ਪੀਰ ਨਗਾਇਆ ਨਹੀਂ ਕਿਤੇ।
ਅੱਛਾ, ਸਾਰੀ ਗੱਲ ਮਤਲਬ ਕਿ ਲੰਗਰ ਵਾਲਾ ਗੱਲ ਕਰਕੇ ਲੈ ਕੇ ਜਾਂਦਾ ਹੈ।
ਹਾਂ, ਲੰਗਰਾਂ ਦਾ ਨਾਂ ਲੈ ਕੇ ਜਾਂਦਾ।
ਅੱਛਾ, ਕਿੰਨੇ ਕਾ ਤੁਹਾਡਾ ਨੁਕਸਾਨ ਹੋਇਆ ਤਾ?
ਮੇਰਾ ਨੁਕਸਾਨ ਹੈਗਾ 25-30 ਹਜ਼ਾਰ ਰੁਪਏ।
25?
25-30 ਹਜ਼ਾਰ ਰੁਪਏ ਦਾ।
25-30 ਹਜ਼ਾਰ। ਸੋ ਨਾਲ ਦੀ ਨਾਲ ਹੋਰ ਗੱਲਬਾਤ ਕਰਦੇ, ਹੋਰ ਵੀ ਟੈਂਟ ਵਾਲੇ ਮੌਜੂਦ ਆ ਸਾਡੇ ਨਾਲ। ਸੋ ਦੇਖੋ ਜਿਹੜਾ ਇਹ ਮਸਲਾ ਇਹ ਭੜੌਂਜੀਆ ਪਿੰਡ ਦਾ ਇਹ। ਸੋ ਗੱਲ ਬਾਈ ਜੀ, ਤੁਹਾਡਾ ਕੀ ਨਾਮ ਹੈ ਜੀ?
ਜਸਵਿੰਦਰ।
ਜਸਵਿੰਦਰ?
ਹਾਂ।
ਅੱਛਾ, ਤੁਸੀਂ ਕਿਹੜੇ ਪਿੰਡ ਤੋਂ?
ਮੋਹਾਲੀ ਇੱਕ ਫੇਸ।
ਅੱਛਾ, ਕਿਆ ਨਾਮ ਹੈ ਟੈਂਟ ਦਾ ਤੁਹਾਡੇ?
ਮੇਰਾ ਸਤਿਗੁਰ ਟੈਂਟ ਹਾਊਸ ਹੈ। ਇਹ ਅੱਜ ਤੋਂ ਮੇਰੇ ਤੇ ਸਾਲ ਪਹਿਲਾਂ ਪਤੀਲੇ ਲੈ ਗਿਆ ਤਾ। ਇਹ ਕਹਿੰਦਾ ਮੇਰੀ ਭੈਣ ਦਾ ਪ੍ਰੋਗਰਾਮ ਆ, ਬੱਚਾ ਹੋਇਆ ਪਹਿਲਾਂ, ਆ ਕਰਕੇ। ਇਹ ਸਾਨੂੰ ਅੱਧਾ ਕਿਲੋ ਡੱਬਾ ਵੀ ਖਿਲਾ ਕੇ ਗਿਆ ਮਠਿਆਈ ਦਾ।
ਅੱਛਾ, ਵੀ ਵਿਆਹ ਹੈ?
ਹਾਂ, ਤਿੰਨ ਚਾਰ ਜਣੇ ਬੈਠੇ ਤੇ ਅਸੀਂ।
ਠੀਕ ਹੈ।
ਨਾ ਨਾ, ਕੋਈ ਪ੍ਰੋਗਰਾਮ ਤਾਂ ਇਹਨਾਂ ਦੇ ਘਰ।
ਠੀਕ ਹੈ।
ਇਹ 10 ਪਤੀਲੇ ਲੈ ਗਿਆ। ਮੁੜ ਕੇ ਸਾਨੂੰ ਟੱਕਰਿਆ ਹੀ ਨਹੀਂ ਇਹ।
ਵੈਸੇ ਜਾਣਦੇ ਤੇ ਤੁਸੀਂ ਕਿਸੇ ਤਰੀਕੇ ਨਾਲ?
ਨਾ ਨਾ, ਕਹਿੰਦਾ ਮੈਂ ਉਰੀ ਮਾਰਕੀਟ ਕੰਮ ਕਰਕੇ ਗਿਆ ਬਸ, ਸਾਨੂੰ ਆ ਕਹਿੰਦਾ ਮੈਂ ਮਾਰਕੀਟ ਕੰਮ ਕਰਕੇ ਗਿਆ ਬਸ। ਇਹ ਤੋਂ ਬਾਅਦ ਕੁਛ ਨਹੀਂ।
ਅੱਛਾ।
ਹਾਂ।
ਅੱਛਾ, ਹੁਣ ਜਿਹੜਾ ਅੱਜ ਪਕੜ ਹੋ
ਮੈਨੂੰ ਉਹਨਾਂ ਦਾ ਆਪਣੇ ਟੈਂਟ ਵਾਲੇ ਨੇ ਫੋਨ ਕਰਿਆ ਤਾ, ਕਹਿੰਦਾ ਵੀ ਇੱਕ ਚੋਰ ਹੈ, ਦੇਖਦਾ ਤੇ ਤੁਹਾਡੇ ਪਤੀਲੇ ਤਾਂ ਨਹੀਂ ਲੈ ਗਿਆ, ਤਾਂ ਮੈਂ ਦੇਖਣ ਆਇਆ ਸੀ, ਮੈਂ ਕਿਹਾ ਬੰਦਾ ਇਹੀ ਹੈ।
ਠੀਕ ਹੈ।
ਹਾਂ।
ਅੱਛਾ, ਕਿੰਨੇ ਕੁ ਨੁਕਸਾਨ ਤਾਂ?
ਜਦ ਘੱਟੋ ਘੱਟ ਮੇਰਾ ਲੱਖ ਸਵਾ ਲੱਖ ਰੁਪਏ ਨੁਕਸਾਨ ਹੋਇਆ ਤਾ।
1.25 ਲੱਖ ਦਾ। ਸੋ ਦੇਖੋ, ਜਿਹੜੀ ਇਹ ਚੋਰੀਆਂ ਹੋ ਰਹੀਆਂ ਸੀ, ਇੱਕ ਨਾ ਧਾਰਮਿਕ ਨਾਮ ਲੈ ਕੇ ਵੀ ਇੱਕ ਕਿਤੇ ਲੰਗਰ ਲਾਣਾ ਏ, ਧਾਰਮਿਕ ਲੰਗਰ ਦੇ ਨਾਮ ਤੇ ਜਿਹੜਾ ਇਹ ਚੋਰੀਆਂ ਕਰਦਾ ਸੀ, ਲੋਕਾਂ ਦੇ ਸਮਾਨ ਲੈ ਕੇ ਜਾਂਦਾ ਸੀ, ਟੈਂਟ ਵਾਲੀ ਦੁਕਾਨ ਤੇ ਜਿਹੜਾ ਸਮਾਨ ਲੈ ਕੇ ਜਾਂਦਾ ਸੀ, ਉਸ ਤੋਂ ਬਾਅਦ ਕਿਸੇ ਕਬਾੜੀਏ ਦੇ ਕੋਲ ਜਿਹੜਾ ਵੇਚ ਦਿੰਦਾ ਸੀ। ਤੇ ਅੱਜ ਵੱਧ ਤੋਂ ਵੱਧ ਵੀਡੀਓ ਨੂੰ ਵੀ ਸ਼ੇਅਰ ਕਰ ਦਿਓ, ਕਿਉਂਕਿ ਹੋਰ ਵੀ ਇਦਾਂ ਦੇ ਜਿਹੜੇ ਇਹਨਾਂ ਦਾ ਗੈਂਗ ਹੋ ਸਕਦਾ, ਹੋਰ ਵੀ ਲੋਕ ਇਦਾਂ ਦੇ ਹੋ ਸਕਦੇ ਆ ਜਿਹੜੇ ਲੋਕਾਂ ਤੋਂ ਜਿਹੜੇ ਧਾਰਮਿਕ ਨਾਮ ਤੇ ਜਿਹੜੇ ਇਦਾਂ ਦੇ ਕੰਮ ਕਰਦੇ ਆ, ਇਦਾਂ ਦੀ ਚੋਰੀਆਂ ਕਰਦੇ ਆ, ਕਿਉਂਕਿ ਇਹਨਾਂ ਦਾ ਰੁਜ਼ਗਾਰ ਹੈ। ਇਹ ਰੁਜ਼ਗਾਰ ਜਦੋਂ ਇਹਨਾਂ ਦਾ ਸਮਾਨ ਲੈ ਕੇ ਜਾਂਦਾ, ਕਿਤੇ ਨਾ ਕਿਤੇ ਇਹਨਾਂ ਨੂੰ ਵੱਡਾ ਘਾਟਾ ਹੁੰਦਾ ਏ। ਸੋ ਇਹ ਵੀ ਜਿਹੜੀ ਆਪਣੀ ਮਿਹਨਤ ਕਰਦੇ ਆ, ਮਿਹਨਤ ਦੀ ਕਮਾਈ ਖਾਂਦੇ ਆ। ਸੋ ਨਾਲ ਦੀ ਨਾਲ ਦੇਖੋ ਜੀ, ਅੱਜ ਚੋਰ ਕਾਬੂ ਕਰਿਆ ਭੜੌਂਜਿਆ ਪਿੰਡ ਦੇ ਵਿੱਚ, ਨਿਊ ਚੰਡੀਗੜ੍ਹ ਦਾ ਪਿੰਡ ਹੈ ਤੇ ਇੱਥੇ ਸਾਰੇ ਟੈਂਟ ਵਾਲੇ ਇਕੱਠੇ ਹੋਏ ਨੇ। ਸੋ ਨਾਲ ਦੀ ਨਾਲ ਗੱਲਬਾਤ ਵੀ ਕਰ ਰਹੇ ਹਾਂ। ਸੋ ਜਿਹੜਾ ਚੋਰ ਚੋਰੀ ਕਰਕੇ ਜਿਹੜੇ ਕਬਾੜੀਏ ਨੂੰ ਦਿੰਦਾ ਸੀ, ਇਹ ਕਬਾੜੀਆ ਇਹ ਕਿਆ ਨਾਮ ਹੈ ਬਾਈ ਤੇਰਾ?
भाई, मेरा नाम दीपक है जी। ये मेरे पास आया था 3-4 दिन पहला। इन्हें कहा मेरा टी पॉइंट पर ढाबा था, कैटरिंग का काम था, काम मेरा फ्लॉप हो गया, नुकसान हो गया। फिर कहता भी मैं सामान बेचना। ਉਰੇ ਚਾਰ ਬੰਦੇ ਹੋਰ ਬੈਠੇ ਤੇ ਪਿੰਡ ਦੇ। ਮੈਂ ਕਿਹਾ ਵੀ ਇੰਦਾ ਦੱਸ ਮਾਲ ਲੈਂਦੇ ਨਹੀਂ ਹੈ, ਪਰ ਮੈਂ ਕਿਹਾ ਤੂੰ ਸਹੀ ਸਹੀ ਦੱਸ। ਇੰਨੇ ਬਥੇਰੀਆਂ ਗੱਲਾਂ ਮਾਰੀਆਂ ਵੀ ਇਸ ਤਰ੍ਹਾਂ ਕੰਮ ਫਲੋਪ ਹੋ ਗਿਆ, ਇਹ ਤਾਂ ਜੀ ਉਹ ਤਾਂ ਘਾਟਾ ਹੋ ਗਿਆ ਮੈਨੂੰ। ਮੈਂ ਚੱਲ ਠੀਕ ਹੈ। ਮੈਂ ਫਿਰ ਚਾਰ ਬੰਦੇ ਬੈਠੇ ਤੇ ਮੈਂ ਕਿਹਾ ਠੀਕ ਹੋਣਾ ਤਾਂ ਚਾਰ ਬੰਦੇ ਬੈਠੇ ਉਰੇ, ਮੈਂ ਤਾਂ ਮਾਲ ਲੈ ਲਿਆ, ਪਰ ਮੈਨੂੰ ਨਹੀਂ ਪਤਾ ਤਾਂ ਚੋਰੀ ਦਾ ਮਾਲ ਲੈ ਲਿਆ। ਫਿਰ ਅਗਲੀ ਵਾਰੀ ਅਗਲੇ ਦਿਨ 2-3 ਦਿਨ ਬਾਅਦ ਹੀ ਬੰਦਾ ਆ ਗਿਆ ਜਿਹਦਾ ਮਾਲ ਇਹਨੇ ਚੱਕਿਆ ਵਾ ਤਾ। ਉਹਨੇ ਆ ਕੇ ਪੂਰੀ ਸਟੋਰੀ ਦੱਸੀ। ਫਿਰ ਮੇਰੇ ਵੀ ਕੰਨ ਖੁੱਲ ਗਏ ਵੀ ਮੈਂ ਤਾਂ ਗਲਤ ਬੰਦੇ ਦਾ ਮਾਲ ਲੈ ਲਿਆ।
ਬੰਦਾ ਕਹਿੰਦਾ ਮੈਂ ਸਾਲ ਤੇ ਕਹਿੰਦਾ ਵੀ ਆਣਾ ਜਾਣਾ ਕਰ ਰਿਹਾ ਤੇਰੇ ਕੋਲ।
नहीं, मेरे पास तो ਹੁਣੀ आया था ये, मेरे पास ਹੁਣੀ आया था 3-4 दिन पहला है।
ਅੱਛਾ।
हाँ जी, जो माल मेरे पास दे गया था है।
ਕਿੰਨੇ ਕਾ ਵੇਚ ਕੇ ਗਿਆ?
मेरे पास ना 24-25 हजार रुपए का माल बेचा था जी।
ਅੱਛਾ।
हाँ, वो मेरा जिन्हों का माल था मैं ਫੜਾ ਦਿਆ ਉਹਨਾਂ ਨੂੰ, 10 ਟਾਪੇ ਦੇ ਕੇ ਗਏ ਥੇ ਮੇਰੇ ਕੋਲ।
ਟਾਪੇ ਤੇ? ਅੱਛਾ।
ਹਾਂਜੀ।
ਅੱਛਾ, ਤੁਹਾਨੂੰ ਬਿਲਕੁਲ ਸ਼ੱਕ ਨਹੀਂ ਹੋਈ?
ਬਿਲਕੁਲ ਸ਼ੱਕ ਨਹੀਂ, ਚਾਰ ਬੰਦੇ ਬੈਠੇ ਥੇ ਉਰੇ, ਹੈ ਨਾ, ਕਿਸੇ ਨੂੰ ਸ਼ੱਕ ਨਹੀਂ ਹੋਇਆ ਜੀ।
ਅੱਛਾ, ਉਹਨਾਂ ਨੇ ਕਿਹਾ ਤੁਹਾਨੂੰ ਵੀ ਕੋਈ ਗੱਲ ਨਹੀਂ ਲੈ?
ਹਾਂ, ਕੋਈ ਗੱਲ ਨਹੀਂ ਵੀ ਲੈ ਲੈ।
ਅੱਛਾ।
ਹੈ ਨਾ, ਬੰਦਾ ਠੀਕ ਹੀ ਲੱਗਦਾ ਹੈ ਨਾ, ਕਿਸੇ ਨੂੰ ਵੀ ਯਕੀਨ ਨਹੀਂ।
ਪਿੰਡ ਦੇ ਹੀ ਬੰਦੇ ਤੇ ਉਹ?
ਪਿੰਡ ਦੇ ਬੰਦੇ ਤੇ ਹੀ, ਭੜੌਂਜੇ ਪਿੰਡ ਦੇ ਬੰਦੇ ਤੇ। ਕਿਸੇ ਨੂੰ ਵੀ ਸ਼ੱਕ ਨਹੀਂ ਹੋਇਆ ਵੀ ਗਲਤ ਬੰਦਾ, ਤਾਂ ਕਰਕੇ ਮਾਲ ਲੈ ਲਿਆ ਸੀ, ਹੈ ਨਾ।
ਅੱਛਾ, ਤੁਹਾਨੂੰ ਬਿਲਕੁਲ ਸ਼ੱਕ ਨਹੀਂ ਹੋਈ ਕਿ ਨਵੇਂ ਜਿਹੜੇ ਟਾਪੇ ਐ, ਟਾਪੇ ਵੀ ਇਹਦੇ ਟੈਂਟ ਵਾਲੇ ਕੇ ਹੋ ਸਕਦੇ ਐ, ਕੋਈ ਐਦਾਂ ਦਿਮਾਗ 'ਮਾ ਆਇਆ ਨਹੀਂ?
ਸ਼ੱਕ ਹੋਇਆ ਬਾਈ ਜੀ, ਨੇ ਕਿਹਾ ਮੇਰਾ ਟੈਂਟ ਦਾ ਕੰਮ ਹੈ। ਸਾਨੂੰ ਸ਼ੱਕ ਹੋਇਆ, ਇਹਨੇ ਕਿਹਾ ਵੀ ਮੇਰਾ ਟੈਂਟ ਦਾ ਕੰਮ ਹੈ, ਕੰਮ ਫਲੋਪ ਹੋ ਗਿਆ, ਤਾਂ ਕਰਕੇ ਮੈਂ ਵੇਚ ਰਿਹਾ ਇਹਨੂੰ। ਉਸ ਗੱਲ ਪਰ ਅਸੀਂ ਸਾਰਿਆਂ ਨੇ ਯਕੀਨ ਕਰ ਲਿਆ।
ਸੋ ਦੇਖੋ, ਜਿਹੜੀ ਇਹ ਗੱਲਬਾਤ ਸਾਰੀ ਦੇ ਤੁਹਾਡੇ ਨਾਲ ਸਾਂਝੀ ਕਰ ਰਹੇ ਆ, ਜਿਹੜੀ ਇਹ ਤਸਵੀਰ ਹੈ ਨਿਊ ਚੰਡੀਗੜ੍ਹ ਭੜੌਂਜਿਆ ਪਿੰਡ ਦੀ ਹੈ, ਜਿੱਥੇ ਕਿ ਇੱਕ ਚੋਰ ਦੇ ਵੱਲੋਂ ਬੜੇ ਸ਼ਾਤਰ ਤਰੀਕੇ ਦੇ ਨਾਲ ਵੱਖ-ਵੱਖ ਜਿਹੜੇ ਟੈਂਟ ਵਾਲਿਆਂ ਤੋਂ ਜਿਹੜਾ ਸਮਾਨ ਲੈਂਦਾ ਸੀ ਤੇ ਉਸ ਤੋਂ ਬਾਅਦ ਕਬਾੜੀਆਂ ਨੂੰ ਜਾ ਕੇ ਵੇਚਦਾ ਸੀ। ਸੋ ਅੱਜ ਇਹਨਾਂ ਦੇ ਵੱਲੋਂ ਜਿਹੜਾ ਉਹ ਚੋਰ ਕਾਬੂ ਕੀਤਾ ਗਿਆ। ਨਾਲ ਦੀ ਨਾਲ ਤੁਹਾਨੂੰ ਤਸਵੀਰਾਂ ਵਿਖਾ ਰਿਹਾ। ਤੇ ਸਰ, ਕੀ ਮਸਲਾ ਹੈ ਜਿਹੜਾ ਸਾਹਮਣੇ ਆਇਆ ਇਹ?
ਸਾਨੂੰ ਥਾਣੇ ਤੋਂ ਕਾਲ ਆਈ ਸੀਗੀ ਵੀ ਕੋਈ ਚੋਰ ਫੜਿਆ ਹੋਇਆ।
ਹਾਂਜੀ।
ਅਸੀਂ ਇੱਥੇ ਆ ਗਏ ਆ ਜੀ ਬਸ।
ਅੱਛਾ ਜੀ।
ਟਾਈਮ ਸਿਰ ਹੁਣ ਇਹਨੂੰ।
ਕਿਆ ਪਤਾ ਲੱਗਿਆ, ਕਿਆ ਕਹਿੰਦੇ ਵੀ?
ਇਹ ਕੋਈ ਭਾਂਡੇ ਭੁੰਡੇ ਜੇ ਕਹਿੰਦੇ ਵੇਚਤੇ ਇਹਨੇ।
ਅੱਛਾ।
ਕਿਸੇ ਕਬਾੜੀਏ ਨੂੰ।
ਅੱਛਾ, ਕਿਸ ਤਰ੍ਹਾਂ ਦੇ ਭਾਂਡੇ ਮਤਲਬ?
ਭਾਂਡੇ ਕੋਈ ਜਿੱਦਾਂ ਲੰਗਰ ਲੰਗਰ ਵਗੈਰਾ ਲਗਾਉਣ ਵਾਲੇ ਜਿਹੜੇ ਭਾਂਡੇ ਹੁੰਦੇ।
ਟੈਂਟ ਵਾਲੇ ਦੇ?
ਹਾਂ ਜੀ, ਟੈਂਟ ਵਾਲੇ।
ਅੱਛਾ, ਕਿਹੜੇ ਪਿੰਡ ਇਹ?
ਇਹ ਆਪਣੇ ਆ ਜੀ ਭੜੌਂਜੀਆ।
ਭੜੌਂਜੀਆ ਪਿੰਡ। ਅੱਛਾ, ਕਿੰਨੇ ਚੋਰ ਹੈ ਜਿਹੜੇ ਫੜ ਹੋਏ ਆ?
ਇਹ ਇੱਕੋ ਹੀ ਹੈ ਜੀ ਚੋਰ। ਇੱਕੋ।
ਅੱਛਾ।
ਹਾਂਜੀ, ਇੱਕੋ ਹੀ ਦੱਸ ਰਹੇ ਨੇ।
ਅੱਛਾ, ਹੋਰ ਕੀ ਕਹਿੰਦੇ ਵਸਨੀਕ, ਕੀ ਕਹਿੰਦੇ ਜੀ?
ਬਸ ਹੁਣ ਲੈ ਕੇ ਚੱਲੇ ਥਾਣੇ, ਉੱਥੇ ਦੱਸਣਗੇ ਆਪਣੀ ਕੰਪਲੇਂਟ ਵਗੈਰਾ।
ਤਫਤੀਸ਼ ਕਰਨਗੇ।
ਹਾਂਜੀ, ਥਾਣੇ ਲੈ ਕੇ ਚੱਲੇ।
ਠੀਕ ਹੈ।
ਵਾਕਿਆ ਹੋਇਆ ਜਿਹੜਾ ਅੱਜ ਚੋਰ ਪਕੜ ਹੋਇਆ ਏ, ਤੇ ਇਹਦੇ ਬਾਰੇ ਸਾਰੀ ਡਿਟੇਲ ਦੱਸੋ, ਕਿਸ ਤਰ੍ਹਾਂ ਕੀ ਹੋਇਆ ਜੀ?
ਡਿਟੇਲ ਤਾਂ ਬਾਈ ਜੀ ਇੱਦਾਂ ਹੈ ਵੀ ਮੇਰਾ ਆਫਿਸ ਹੈ, ਮੇਰੇ ਆਫਿਸ ਤੋਂ ਕੁਛ ਕੁ ਅੱਗੇ ਜਾ ਕੇ ਇੱਕ ਕਬਾੜੀਆ ਬੈਠਾ ਹੈ ਜੀ। ਉਹ ਕਬਾੜੀਏ ਕੋਲ ਕੋਈ ਬਰਤਨ ਆਏ ਹੋਣੇ ਆ ਸੇਲ ਵਾਸਤੇ, ਤੇ ਉਹਨਾਂ ਨੇ ਸਾਨੂੰ ਫੋਨ ਕਰਿਆ, ਕਹਿੰਦੇ ਵੀ ਉਰੇ ਅਸੀਂ ਬਰਤਨ ਵੇਚ ਰਹੇ ਹਾਂ, ਜੇ ਤੁਹਾਨੂੰ ਜਿਵੇਂ ਸਾਡਾ ਵੀ ਬੜਾ ਨਿਊ ਚੰਡੀਗੜ੍ਹ 'ਚ ਤੁਹਾਨੂੰ ਪਤਾ ਟੈਂਟ ਹਾਊਸ ਹੈ, ਕੇਟਰਸ ਹੈ, ਸਾਡਾ ਵੀ ਕੇਟਰਿੰਗ ਦਾ ਟੈਂਟ ਹਾਊਸ ਦਾ ਕੰਮ ਹੈ। ਤਾਂ ਮੈਨੂੰ ਫੋਨ ਆਇਆ ਉੱਥੋਂ, ਕਹਿੰਦੇ ਵੀ ਇੱਥੇ ਪਤੀਲੇ ਵਿਕ ਰਹੇ ਆ ਜੀ। ਤੇ ਆਪਾਂ ਗਏ ਉੱਥੇ ਪਤੀਲੇ, ਮੈਂ ਕਿਹਾ ਚਲੋ ਇੱਦਾਂ ਅਸੀਂ ਅੱਗੇ ਪਿੱਛੇ ਵੀ ਕਈ ਵਾਰ ਲੈ ਕੇ ਆਉਂਦੇ ਹਾਂ ਤੇ ਕੋਈ ਮਿਲ ਜਾਂਦੀ ਹੈ ਚੀਜ਼ ਚੰਗੀ ਤਾਂ ਆਪਾਂ ਲੈ ਲਈਦੀ, ਵੈਸੇ ਤਾਂ ਅਸੀਂ ਨਵਾਂ ਹੀ ਮਾਲ ਲੈਂਦੇ ਹਾਂ, ਬਟ ਕਈ ਵਾਰੀ ਐ ਹੁੰਦਾ ਵੀ ਕੋਈ ਚੀਜ਼ ਸਸਤੀ ਮਿਲ ਗਈ ਤਾਂ ਲੈ ਲਈਦੀ। ਤਾਂ ਮੈਂ ਉੱਥੇ ਗਿਆ, ਜਾ ਕੇ ਦੇਖਿਆ ਵੀ ਪਤੀਲੇ ਪਏ ਆ, ਪਰ ਮੈਨੂੰ ਉਸੀ ਟਾਈਮ ਸ਼ੰਕਾ ਹੋ ਗਈ ਤੀ ਵੀ ਇਹ ਤਾਂ ਪਤੀਲੇ ਕਿਸੇ ਆਪਣੇ ਟੈਂਟ ਦੇ ਜਾਂ ਕਿਸੇ ਦੇ ਬੰਦੇ ਦੇ, ਆਪਣੇ ਬੰਦੇ ਦੇ ਹੀ ਆ। ਬਟ ਉਹ ਉਸ ਟਾਈਮ ਜਦੋਂ ਆਪਾਂ ਦੇਖਿਆ ਤਾਂ ਮੈਂ ਕਿਹਾ ਵੀ ਇਹਦਾ ਰੇਟ ਨਹੀਂ ਉਹਨਾਂ ਨਾਲ ਬਣਿਆ ਸਾਡਾ ਕਬਾੜੀਏ ਨਾਲ। ਉਹ ਕਹਿੰਦਾ ਵੀ ਮੈਂ ਇਸ ਰੇਟ ਨੂੰ ਦੇਣਾ, ਮੈਂ ਕਿਹਾ ਅਸੀਂ ਤਾਂ ਲੈਣੇ ਨਹੀਂ ਹੈ। ਚਲੋ ਆਪਾਂ ਉਹ ਕੰਮ ਉਸ ਟਾਈਮ ਬੰਦ ਕਰਕੇ ਆਪਣਾ ਆ ਗਏ। ਉਸ ਤੋਂ ਬਾਅਦ ਇੱਕ ਇੱਥੇ ਤੁਹਾਡੇ ਮੁੱਲਾਂਪੁਰ ਦੇ ਟੈਂਟ ਹਾਊਸ ਵਾਲੇ ਆ, ਰਜੇਸ਼ ਮੁੰਡਾ, ਤੇ ਉਹਨਾਂ ਦਾ ਮੈਨੂੰ ਫੋਨ ਆਇਆ, ਕਹਿੰਦਾ ਜੀ ਵੀਰ ਜੀ ਮੇਰੇ ਨਾਲ ਇੱਦਾਂ ਇੱਦਾਂ ਫਰੋਡ ਹੋ ਗਿਆ, ਵੀ ਮੈਂ ਆਇਆ ਸੀਗਾ ਵੀ ਮੈਨੂੰ ਪਤੀਲੇ ਕਿਰਾਏ 'ਤੇ ਲੈ ਜਾਣ ਵਾਸਤੇ ਔਰ ਬੰਦੇ ਵਾਪਸ ਹੁਣ ਆਏ ਨਹੀਂ। ਉਹ ਮੈਨੂੰ ਸ਼ੰਕਾ ਹੋਈ, ਮੈਂ ਕਿਹਾ ਰਜੇਸ਼ ਤੂੰ ਇੱਦਾਂ ਕਰ, ਉਰੇ ਆ ਕੇ ਦੇਖ, ਚੈੱਕ ਕਰ ਵੀ ਉਰੇ ਪਤੀਲੇ ਵੇਚ ਰਹੇ ਆ ਬੰਦੇ। ਇਹਨਾਂ ਦੇਖਿਆ, ਕਹਿੰਦਾ ਜੀ ਵੀਰ ਜੀ ਮੇਰੇ ਪਤੀਲੇ ਆ। ਉਸ ਤੋਂ ਬਾਅਦ ਇੱਕ ਧਨਾਸ ਟੈਂਟ ਵਾਲੇ, ਰੰਧਾਵਾ ਟੈਂਟ ਪੰਮਾ ਜੀ, ਉਹਨਾਂ ਦਾ ਮੈਨੂੰ ਫੋਨ ਆਇਆ, ਕਹਿੰਦੇ ਜੀ ਸਰਪੰਚ ਸਾਹਿਬ ਇੱਦਾਂ ਇੱਦਾਂ ਸਾਡੇ ਨਾਲ ਫਰੋਡ ਹੋ ਗਿਆ, ਵੀ ਮਾੜਾ ਧਿਆਨ ਰੱਖਿਓ। ਮਾ ਮਿੱਤਰ ਤੇਰੇ ਪਤੀਲੇ ਕਿੰਨਾ ਦੇ ਆ? ਉਹ ਕਹਿੰਦਾ ਵੀ ਮੇਰੇ ਪਤੀਲੇ ਵੀ ਇੱਦਾਂ ਹੀ ਸੀਗੇ ਲਾਲ ਰੰਗ, ਮਾ ਤੇਰੇ ਪਤੀਲੇ ਵੀ ਉਰੀ ਪਏ ਆ। ਤਾਂ ਇੱਦਾਂ ਹੀ ਮਤਲਬ ਕਿ ਫਿਰ ਅਸੀਂ ਦੇਖਿਆ ਤਾਂ ਇਹਨਾਂ ਨੂੰ ਜਾ ਕੇ ਫੜਿਆ, ਤਾਂ ਇਹਨਾਂ ਸਾਰੇ ਟੈਂਟ ਵਾਲਿਆਂ ਦੇ ਪਤੀਲੇ ਉੱਥੋਂ ਮਿਲ ਚੁੱਕੇ ਆ। ਤਾਂ ਗੱਲ ਇੱਦਾਂ ਹੈ ਜੀ ਗੁਰਪ੍ਰੀਤ ਜੀ, ਗੱਲ ਪਤੀਲਿਆਂ ਤੱਕ ਨਹੀਂ ਹੈ, ਗੱਲ ਇਹ ਹੈ ਵੀ ਇੱਥੇ ਹੁਣ ਇਸ ਟਾਈਮ ਜੋ ਇਹਨਾਂ ਨੇ ਇਹ ਕਬਾੜ ਦੇ ਮਾਹੌਲ ਦੇ ਨਾਲ ਲਾ ਲਓ ਜਾਂ ਜੀ ਚੋਰੀਆਂ ਹੋ ਰਹੀਆਂ ਜਾਂ ਇੰਨਾ ਚੋਰੀ ਦਾ ਸਮਾਨ ਹੈ, ਇਹਨਾਂ ਨੂੰ ਕੋਈ ਡਰ ਨਹੀਂ ਹੈ, ਕੋਈ ਭੈ ਨਹੀਂ ਹੈ ਕਿਸੇ ਚੀਜ਼ ਦਾ। ਠੀਕ ਹੈ ਜੀ, ਇੱਥੇ 20-20 ਹਜ਼ਾਰ ਰੁਪਇਆ ਇਹ ਰੈਂਟ ਦੇ ਰਹੇ ਹੈ, ਇਹ ਚੋਰੀਆਂ ਦੇ ਸਮਾਨਾਂ ਦਾ ਹੀ ਰੈਂਟ ਦੇ ਰਹੇ ਹੈ। ਠੀਕ ਹੈ ਜੀ, ਤਾਂ ਸਾਨੂੰ ਇਹ ਜਾਗਰੂਕ ਹੋਣਾ ਪੈਣਾ ਹੈ, ਕਿਉਂਕਿ ਇਹਨਾਂ ਵਾਸਤੇ ਬਹੁਤ ਜ਼ਰੂਰੀ ਹੈ ਸਾਡੇ ਵਾਸਤੇ। ਕੱਲ੍ਹ ਨੂੰ ਤਾਂ ਇਹ ਕਿਸੇ ਦਾ ਮੋਟਰਸਾਈਕਲ ਚੱਕ ਕੇ ਵੇਚ ਦੇਣਗੇ, ਕਿਸੇ ਦਾ ਕੁਝ ਹੋਰ ਚੱਕ ਕੇ ਵੇਚ ਦੇਣਗੇ। ਤਾਂ ਅਸੀਂ ਤਾਂ ਜੀ ਪ੍ਰਸ਼ਾਸਕ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇਹਨਾਂ ਤੇ ਥੋੜ੍ਹੀ ਲਗਾਮ ਪਾਈ ਜਾਵੇ। ਤਾਂ ਜਿੰਨਾ ਸਾਤੇ ਹੋਊਗਾ ਅਸੀਂ ਤੁਹਾਡੇ ਨਾਲ ਹੈ। ਜੋ ਬੰਦਾ ਸਾਨੂੰ ਇੱਦਾਂ ਦਾ ਗਲਤ ਦਿਖੂਗਾ, ਅਸੀਂ ਖੁਦ ਪੁਲਿਸ ਫੜ ਕੇ ਫੜਾਵਾਂਗੇ ਉਹਨਾਂ ਨੂੰ। Thank you.
ਠੀਕ ਹੈ।